ਸੁਖਦੇਵ ਸਿੰਘ, ਪਿੰਡ ਲਹਿਲ ਤੋਂ ਹਾਂ ਜੀ ਮੈਂ।
ਹਾਂਜੀ।
ਇਹ ਇੰਡੀਅਨ ਆਇਲ ਵਾਲਿਆਂ ਦੀ ਕੋਈ ਸਕੀਮ ਸੀਗੀ ਵੀ ਜਿਹੜਾ ਤਿੰਨ ਹਜ਼ਾਰ ਦਾ ਵਾ ਪੈਟਰੋਲ ਜਾਂ ਡੀਜ਼ਲ ਪਾਵੇ, ਉਹਨੂੰ ਕੂਪਨ ਮਿਲੇਗਾ ਇੱਕ।
ਜੀ।
ਮਹੀਨੇ ਡੇਢ ਮਹੀਨੇ ਦੀ ਉਹਨਾਂ ਦੀ ਸਕੀਮ ਸੀਗੀ।
ਜੀ।
ਬੇਟਾ ਉੱਥੇ ਤੇਲ ਪਾਉਣ ਗਿਆ, ਉਹਨਾਂ ਨੇ ਕਹਿ ਤਾ ਵੀ ਦੋ ਦਾ ਨਾ ਪਾਓ, ਤਿੰਨ ਦਾ ਪਾਓ।
ਅੱਛਾ।
ਉਹਦੇ 'ਚ ਦੋ ਤਿੰਨ ਕੂਪਨ ਮਿਲ ਗਏ।
ਹਾਂਜੀ।
ਉਹ ਕੂਪਨ ਦੇ ਵਿੱਚੋਂ ਆਪਣਾ ਅਹ, ਸਵਰਾਜ ਸੱਤ ਸੌ ਤੇਤੀ ਨਵਾਂ ਮਾਡਲ ਆ, ਉਹ ਆਪਣਾ ਇੱਕ ਆਪਾਂ ਨੂੰ ਨਿਕਲਿਆ, ਇੱਕ ਇਸ ਸਟੇਟ 'ਚੋਂ, ਇੱਕ ਨਿਕਲਿਆ ਮੁਕਤਸਰ।
ਠੀਕ ਹੈ ਜੀ।
ਦੋ ਕਿਤੇ ਬਾਹਰ ਨਿਕਲੇ, ਨਾਰਥ ਜ਼ੋਨ 'ਚੋਂ ਸਾਰਾ ਉਹਨਾਂ ਨੇ ਇਹ ਕੱਢਿਆ ਸੀਗਾ, ਡਰਾ ਜਿਹੜਾ ਕੱਢਿਆ ਸੀ।
ਠੀਕ ਹੈ।
ਹਾਂਜੀ।
ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਫਿਰ ਤੁਹਾਨੂੰ?
ਖੁਸ਼ੀ ਆ ਜੀ, ਵ- ਤੇਲ ਵੀ ਤਾਂ ਆਪਣਾ ਹੀ ਸੀ ਗੱਡੀ 'ਚ ਜਿਹੜਾ ਪਵਾਇਆ।
ਠੀਕ ਹੈ।
ਕਿਸਮਤ ਦੀ ਗੱਲ ਹੈ, ਕਿਉਂ ਜੀ?
ਤੇ ਇਹ ਤਿੰਨ ਹਜ਼ਾਰ ਲੀਟਰ ਪਵਾਇਆ ਸੀ ਜਾਂ ਤਿੰਨ ਹਜ਼ਾਰ ਦਾ ਪਵਾਇਆ ਸੀ?
ਤੇ ਨਹੀਂ ਨਹੀਂ, ਤਿੰਨ ਹਜ਼ਾਰ ਦਾ।
ਤਿੰਨ ਹਜ਼ਾਰ ਰੁਪਏ ਦਾ।
ਉਹਨਾਂ ਦੀ ਸਕੀਮ ਇਹੀ ਸੀਗੀ ਵੀ ਜਿਹੜਾ ਤਿੰਨ ਹਜ਼ਾਰ ਜਾਂ ਤਿੰਨ ਤੋਂ ਉੱਪਰ ਪਾਊਗਾ, ਉਹਦਾ ਕੂਪਨ ਭੇਜਿਆ ਜਾਊਗਾ ਉਹਦੇ 'ਚ ਡਰਾ ਕੱਢਣ ਲਈ।
ਠੀਕ ਹੈ ਜੀ। ਇਹ ਕਦੋਂ ਕੁ ਪਵਾਇਆ ਸੀ ਤੇਲ ਫਿਰ ਤੁਸੀਂ?
ਹਾਂਜੀ। ਇਹ ਹੋ ਗਿਆ ਜੀ ਡੇਢ ਦੋ ਕੁ ਮਹੀਨੇ ਹੋ ਗਏ ਹੋਣੇ ਮੇਰੇ ਖਿਆਲ ਨਾਲ ਜੀ।
ਇੱਕਦਮ ਸਰਪ੍ਰਾਈਜ਼ ਹੋ ਗਿਆ।
ਸਰਪ੍ਰਾਈਜ਼ ਤਾਂ ਉਹਨਾਂ ਦਾ ਫੋਨ ਹੀ ਆਇਆ ਜੀ ਵੀ ਤੁਹਾਡਾ ਡਰਾ ਨਿਕਲਿਆ ਹੈ।
ਠੀਕ ਹੈ ਜੀ।
ਪਰ ਪਹਿਲਾਂ ਯਕੀਨ ਜਿਹਾ ਨਹੀਂ ਸੀ ਆਉਂਦਾ ਵੀ ਉਹ ਕਹਿੰਦੇ ਕਿ ਠੱਗੀ ਠੱਗੀਓ ਲਾ ਜਾਂਦੇ ਨੇ, ਐਦਾਂ ਕਰ ਜਾਂਦੇ ਨੇ।
ਅੱਛਾ। ਠੀਕ ਹੈ ਜੀ।
ਤੇ ਫਿਰ ਇਹਦੇ 'ਚ ਕੁਝ ਹੁੰਦਾ ਜੀ, ਗਵਰਨਮੈਂਟ ਦਾ ਟੈਕਸ ਹੁੰਦਾ ਤੀਹ ਪਰਸੈਂਟ।
ਠੀਕ ਹੈ ਜੀ। ਹੂੰ।
ਜਦ ਉਹ ਇਹ ਕਹਿਣ ਲੱਗੇ ਵੀ ਇੱਕ ਲੱਖ ਸੈਂਤੀ ਸਾਢੇ ਸੈਂਤੀ ਹਜ਼ਾਰ ਜਮ੍ਹਾਂ ਕਰਾਓ, ਫਿਰ ਉਹੀ ਡਰ ਜਿਹਾ ਲੱਗਣ ਲੱਗਾ ਕਿਤੇ ਠੱਗੀ ਨਾ ਹੋਵੇ।
ਅੱਛਾ ਜੀ।
ਅਹ ਚਲੋ ਟੈਕਸ ਅਸੀਂ ਕਹਿੰਦੇ ਸੀ ਵੀ ਗਵਰਨਮੈਂਟ ਦੇ ਖਾਤੇ ਅਸੀਂ ਪਾ ਦਿੰਦੇ ਹਾਂ, ਵੀ ਮੈਂ ਰਿਟਰਨ, ਬੇਟਾ ਕਹਿੰਦਾ ਸੀ ਮੈਂ ਰਿਟਰਨ ਭਰਦਾ, ਮੈਂ ਉੱਧਰ ਪਾ ਦਿੰਦਾ, ਟੈਕਸ ਹੀ ਜਮ੍ਹਾਂ ਕਰਾਉਣਾ ਜੀ।
ਠੀਕ ਹੈ ਜੀ। ਠੀਕ ਹੈ।
ਤੇ ਬਸ ਉਹ ਕਹਿੰਦੇ ਨਹੀਂ, ਇੱਧਰ ਹੀ ਕਰਾਓ। ਉੱਧਰ ਕਰਾਤਾ ਜੀ। ਫਿਰ ਉਹਨਾਂ ਨੇ ਫਾਈਲ ਬਣ- ਬਣਾਉਣੀ ਸ਼ੁਰੂ ਕਰਤੀ।
ਠੀਕ ਹੈ ਜੀ।
ਤੇ ਫਿਰ ਸਾਨੂੰ ਉਹਨਾਂ ਨੇ ਕਹਿ ਤਾ ਜੀ ਬਸ ਖੰਨੇ ਏਜੰਸੀ 'ਚ ਦੇਖਿਆ ਸੀਗਾ।
ਹਾਂਜੀ।
ਅਹ ਉਹਨਾਂ ਨੇ ਤਾਂ ਸਾਨੂੰ ਚਾਬੀਆਂ ਦੇ ਦਿੱਤੀਆਂ ਸੀ ਖੰਨੇ ਵਾਲਿਆਂ ਨੇ, ਪਰ ਉਹ ਦੋਰਾਹੇ ਵਾਲੇ ਪੰਪ ਵਾਲੇ ਕਹਿੰਦੇ ਜੀ ਅਸੀਂ ਦੋ ਦਿਨ ਆਪਣੇ ਪੰਪ ਤੇ ਕਢਾਉਣਾ, ਆਪਦੇ ਪੰਪ ਦੀ ਮਸ਼ਹੂਰੀ ਲਈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉੱਥੋਂ ਉਹਨਾਂ ਨੇ ਆਪਣੇ ਫੰਕਸ਼ਨ ਕਰਕੇ ਉੱਥੋਂ ਚਾਬੀਆਂ ਦਿੱਤੀਆਂ ਜੀ।
ਦੋਰਾਹੇ ਕਿਹੜਾ ਪੰਪ ਸੀਗਾ ਜੀ ਇਹ?
ਅਹ ਇਹ ਆਪਣੇ ਰਾਮਪੁਰ ਐਗਰੀਕਲਚਰ ਆਪਣੀ ਸੁਸਾਇਟੀ ਆ ਜਿਹੜੀ ਕੋਆਪਰੇਟਿਵ, ਉਹਨਾਂ ਦਾ ਪੰਪ ਆ ਜੀ।
ਠੀਕ ਹੈ।
ਹਾਂਜੀ।